ਯੂਪੀ ਦੇ ਪ੍ਰਯਾਗਰਾਜ ਵਿੱਚ ਇੱਕ ਗਿਆਰ੍ਹਵੀਂ ਕਲਾਸ ਦਾ ਮੁੰਡਾ, ਪਿਊਸ਼ ਨਾਂ ਦਾ ਮੁੰਡਾ ਸੀਗਾ, ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਸੀ ਅਤੇ ਪ੍ਰਯਾਗਰਾਜ ਦੇ ਵਿੱਚ ਉਹ ਸੁਬਾਹ ਸਕੂਲ ਨੂੰ ਨਿਕਲਿਆ ਅਤੇ ਅਤੇ ਜਦੋਂ ਸ਼ਾਮ ਤੱਕ ਉਹ ਘਰ ਨਾ ਆਇਆ ਅਤੇ ਪਰਿਵਾਰ ਦਾ ਪਰਿਵਾਰ ਨੂੰ ਚਿੰਤਾ ਹੋਈ ਅਤੇ ਪਰਿਵਾਰ ਨੇ ਛਾਣਬੀਣ ਕਰੀ ਅਤੇ ਫਿਰ ਪਰਿਵਾਰ ਥੋੜ੍ਹਾ ਜਿਹਾ ਸੀਗਾ ਤਕੜੇ ਜਿਹੇ ਘਰੋਂ ਅਤੇ ਪੁਲਿਸ ਸਟੇਸ਼ਨ ਦੇ ਵਿੱਚ ਉਹਨਾਂ ਨੇ ਰ ਰਿਪੋਰਟ ਦਰਜ ਕਰਾਈ। ਗਿਆਰ੍ਹਵੀਂ ਕਲਾਸ 'ਚ ਪੜ੍ਹਦਾ ਸੀ ਇਹ, ਪਿਊਸ਼ ਨਾਂ ਦਾ ਮੁੰਡਾ ਸੀ। ਪਿਓ ਉਹਦੇ ਸਿਰ 'ਤੇ ਹੈ ਨਹੀਂ ਸੀ ਅਤੇ ਮਾਂ ਨਾਲ ਮਾਂ ਉਹਨੂੰ ਪਾਲ ਰਹੀ ਸੀ ਅਤੇ ਅਚਾਨਕ ਉਹ ਗਾਇਬ ਹੋ ਗਿਆ। ਰੋਜ਼ਾਨਾ ਉਹ ਅੱਠ ਵਜੇ ਸਕੂਲ ਜਾਂਦਾ ਸੀ ਅਤੇ ਢਾਈ ਵਜੇ ਅੱਗੇ ਆ ਪਹਿਲਾਂ ਆ ਜਾਂਦਾ ਸੀ, ਪਰ ਹੁਣ ਉਹ ਵਾਪਸ ਨਹੀਂ ਆਇਆ ਇੱਕ ਦਿਨ ਸਕੂਲੋਂ। ਪੁਲਿਸ ਛਾਣਬੀਣ ਕਰਦੀ ਆ, ਕੈਮਰੇ ਚੈੱਕ ਕਰਦੇ ਆ, ਜਿੱਧਰ ਜਿੱਧਰ ਦੀ ਉਹ ਜਾਂਦਾ ਸੀਗਾ ਅਤੇ ਉਹ ਪਤਾ ਕਰਦੀ ਆ ਪੁਲਿਸ, ਅਤੇ ਫਿਰ ਉਹਨਾਂ ਨੂੰ ਸੁਰਾਖ ਮਿਲਦਾ ਵੀ ਕੋਈ ਬੰਦਾ ਵੀ ਉਹਨੂੰ ਪਿਊਸ਼ ਨੂੰ ਨਾਲ ਲਿਜਾ ਰਿਹਾ ਗਾ, ਆਪਦੀ ਸਕੂਟਰੀ 'ਤੇ ਬਿਠਾ ਕੇ ਨਾਲ ਲਿਜਾ ਰਿਹਾ। ਪੁਲਿਸ ਨੇ ਜਦੋਂ ਛਾਣਬੀਣ ਕਰੀ ਤਾਂ ਉਹਦਾ ਚਿਹਰਾ ਹਾਈਲਾਈਟ ਕਰਿਆ ਅਤੇ ਪਰਿਵਾਰ ਨੂੰ ਉਹਨਾਂ ਨੇ ਦਿਖਾਇਆ ਵੈਸੇ ਵੀ ਤੁਸੀਂ ਇਹ ਬੰਦੇ ਨੂੰ ਜਾਣਦੇ ਆ, ਵੀ ਨਾ ਕੋਈ ਫਿਰੌਤੀ ਦੀ ਕਾਲ ਨਾ ਕੋਈ ਹੋਰ, ਵੀ ਤੁਸੀਂ ਇਹ ਬੰਦੇ ਨੂੰ ਜਾਣਦੇ ਆ। ਜਦੋਂ ਉਹਨਾਂ ਨੇ ਉਹ ਬੰਦੇ ਦਾ ਚਿਹਰਾ ਦੇਖਿਆ, ਉਹ ਸੁੰਨ ਰਹਿ ਗਏ ਵੀ ਹਾਂ ਵੀ ਇਹ ਤਾਂ ਇਹਦਾ ਦਾਦਾ ਲੱਗਦਾ, ਵੀ ਕਜ਼ਨ ਦਾਦਾ ਲੱਗਦਾ ਗਾ। ਅਤੇ ਜਦੋਂ ਉਹਨਾਂ ਨੇ ਛਾਣਬੀਣ ਕਰੀ, ਉਹਦਾ ਘਰ ਲੱਭਿਆ, ਜਦੋਂ ਪਤਾ ਕਰਿਆ, ਪੁਲਿਸ ਘਰ ਦੀ ਤਲਾਸ਼ੀ ਲੈਣ ਲੱਗ ਗਈ। ਉਹ ਅਚਾਨਕ ਬਾਹਰ ਬੈਠਾ ਜਿਵੇਂ ਕੁਛ ਹੋਇਆ ਹੀ ਨਹੀਂ ਹੁੰਦਾ, ਅਖਬਾਰ ਪੜ੍ਹੀ ਜਾਵੇ ਘਰ ਦੇ ਬਾਹਰ ਬੈਠਾ। ਪੁਲਿਸ ਨੇ ਜਦੋਂ ਉਹਨੂੰ ਘਰ ਦੀ ਛਾਣਬੀਣ ਕਰੀ, ਉਹਦੇ ਗ੍ਰਿਫਤਾਰ ਕਰ ਲਿਆ ਉਹਨੂੰ। ਛਾਣਬੀਣ 'ਚ ਜਦੋਂ ਪਤਾ ਲੱਗਿਆ, ਉਹਨੇ ਘਰੇ ਕਾਲੀ ਮਾਤਾ ਦੀ ਬਹੁਤ ਵੱਡੀ ਮੂਰਤੀ ਲਾ ਰੱਖੀ ਸੀ ਅਤੇ ਉਹਦੇ ਸਾਹਮਣੇ ਗਿਆਰ੍ਹਾਂ ਸਾਲ ਦੇ ਪਿਊਸ਼ ਦੀ ਬਲੀ ਦੇਤੀ। ਬਲੀ ਵੀ ਮੰਤਰ ਪੜ੍ਹ ਪੜ੍ਹ ਕੇ। ਆ ਪਿਛਲੇ ਅਗਸਤ, ਪੱਚੀ ਅਗਸਤ ਦੀ ਇਹ ਗੱਲ ਆ, ਪੱਚੀ ਅਗਸਤ ਨੂੰ ਉਹਨੇ ਇਹ ਮੁੰਡੇ ਦੀ ਬਲੀ ਦਿੱਤੀ ਆ ਅਤੇ ਬਲੀ ਵੀ ਦਿੱਤੀ ਐ ਪੂਰੇ ਮੰਤਰ ਪੜ੍ਹ ਪੜ੍ਹ ਕੇ, ਟੁਕੜੇ ਟੁਕੜੇ ਕਰਕੇ। ਉਹਦੇ ਬਾਕੀ ਟੁਕੜੇ ਤਾਂ ਉਹ ਸਿੱਟਿਆ ਆਇਆ ਸੀ ਵੱਖ ਵੱਖ ਜਗ੍ਹਾ 'ਤੇ, ਪਰ ਇੱਕ ਇੱਕ ਜਗ੍ਹਾ 'ਤੇ ਉਹ ਜਦੋਂ ਟੁਕੜੇ ਸੁੱਟਦਾ ਸੀ ਤਾਂ ਕਿਸੇ ਔਰਤ ਨੇ ਉਹਨੂੰ ਦੇਖ ਲਿਆ ਸੀ। ਉਹ ਔਰਤ ਨੇ ਜਦੋਂ ਉਹਨੂੰ ਦੇਖ ਲਿਆ ਸੀ, ਉਹ ਔਰਤ ਦੀ ਬਸ ਇੱਕ ਦੇਖਣ ਨਾਲ ਹੀ ਉਹ ਬੰਦਾ ਫੜਿਆ ਗਿਆ ਅਤੇ ਛਾਣਬੀਣ ਹੋਈ, ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ। ਪਰ ਅੱਜ ਦੇ ਜ਼ਮਾਨੇ 'ਚ ਇਹ ਮੰਨਣ 'ਚ ਨਹੀਂ ਆਉਂਦਾ ਵੀ ਅੱਜ ਵੀ ਕੋਈ ਇਨਸਾਨ ਦੀ ਬਲੀ ਦਿੰਦਾ ਹੋਊ, ਪਰ ਇਹ ਹੋਇਆ ਗਾ ਯੂਪੀ ਦੇ ਪ੍ਰਯਾਗਰਾਜ ਵਿੱਚ। ਗਿਆਰ੍ਹਾਂ ਸਾਲ ਦਾ ਪਿਊਸ਼ ਨਾਂ ਦਾ ਮੁੰਡਾ ਸੀ ਅਤੇ ਉਹਦੇ ਦਾਦੇ ਨੇ ਹੀ ਉਹਦੀ ਬਲੀ ਦੇ ਦਿੱਤੀ।